ਜ਼ਿਲ੍ਹਾ ਪਠਾਨਕੋਟ ਵਿਖੇ ਐਕਸਾਈਜ਼ ਵਿਭਾਗ ਵੱਲੋਂ ਨਾਜਾਇਜ਼ ਸ਼ਰਾਬ ਵੇਚਣ ਵਾਲੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਅਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਜ਼ਿਲ੍ਹਾ ਪਠਾਨਕੋਟ ਦੇ ਮੁਹੱਲਾ ਸਰਾਈ ਵਿਖੇ ਇੱਕ ਘਰ ਵਿੱਚ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਵੱਲੋਂ ਰੇਡ ਮਾਰ ਕੇ 15 ਦੇ ਕਰੀਬ ਸ਼ਰਾਬ ਦੀਆਂ ਦੇਸੀ ਅੰਗਰੇਜ਼ੀ ਪੇਟੀਆਂ ਬਰਾਮਦ ਕੀਤੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦਿਆਂ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸਰਾਈ ਮੁਹੱਲੇ ਦੇ ਇੱਕ ਘਰ ਵਿੱਚ ਇੱਕ ਵਿਅਕਤੀ ਨਾਜਾਇਜ਼ ਸ਼ਰਾਬ ਵੇਚਣ ਦਾ ਕਾਰੋਬਾਰ ਕਰਦਾ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਉਸ ਘਰ ਵਿੱਚ ਰੇਡ ਮਾਰ ਕੇ ਅੰਗਰੇਜ਼ੀ ਅਤੇ ਦੇਸੀ ਸ਼ਰਾਬ ਦੀਆਂ 15 ਪੇਟੀਆਂ ਬਰਾਮਦ ਕੀਤੀਆਂ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਜਿਹੇ ਲੋਕਾਂ ਕੋਲੋਂ ਸ਼ਰਾਬ ਨਾ ਖਰੀਦੀ ਜਾਵੇ, ਕਿਉਂਕਿ ਪਿਛਲੇ ਦਿਨੀਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਕਈ ਕੀਮਤੀ ਜਾਨਾਂ ਗਈਆਂ ਸਨ। ਇਸ ਲਈ ਲੋਕ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਠੇਕਿਆਂ ਤੋਂ ਹੀ ਸ਼ਰਾਬ ਖਰੀਦਣ, ਤਾਂ ਜੋ ਉਹਨਾਂ ਨਾਲ ਕੋਈ ਵੀ ਮਾੜੀ ਗੱਲਬਾਤ ਨਾ ਹੋ ਸਕੇ ਅਤੇ ਉਹਨਾਂ ਦੀ ਕੀਮਤੀ ਜ਼ਿੰਦਗੀ ਨਾਲ ਕੋਈ ਖਿਲਵਾੜ ਨਾ ਕਰ ਸਕੇ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਇਹ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਸਰਾਈ ਮਹੱਲੇ ਕੋਈ ਆਪਣਾ ਹੈਗਾ ਕਿ ਜਿਹੜਾ ਇਨਲੀਗਲ ਸ਼ਰਾਬ ਦਾ ਕੰਮ ਧੰਦਾ ਕਰਦਾ। ਉਸ ਦੇ ਸਬੰਧ ਦੇ ਵਿੱਚ ਅਸੀਂ ਫਿਰ ਉੱਥੇ ਜਾ ਕੇ, ਮੇਰੇ ਨਾਲ ਮੇਰੇ ਇੰਸਪੈਕਟਰ ਸਾਹਿਬਾਨ ਤੇ ਸਾਡੀ ਪੁਲਿਸ ਪਾਰਟੀ ਦੇ ਡਿਵੀਜ਼ਨ ਨੰਬਰ 1 ਤੋਂ ਪੁਲਿਸ ਲੈ ਕੇ ਅਸੀਂ ਉੱਥੇ ਰੇਡ ਕੀਤਾ। ਰੇਡ ਦੌਰਾਨ ਫਿਰ ਉਹਦੇ ਘਰੋਂ 13 ਪੇਟੀਆਂ ਸਾਨੂੰ ਬਰਾਮਦ ਹੋਈਆਂ, ਜਿਸ 'ਚ ਜਿਹੜੀਆਂ 9 ਪੇਟੀਆਂ ਹੈਗੀਆਂ ਨੇ ਉਹ ਰਾਇਲ ਸਟੈਗ ਨੇ, ਤਿੰਨ ਓਲਡ ਮੌਂਕ ਨੇ ਤੇ ਇੱਕ ਆਰਸੀ ਹੈ। ਉਸ ਤੋਂ ਬਾਅਦ ਹੁਣ ਜੋ ਬਣਦਾ ਪਰਚਾ ਉਹ ਦਰਜ ਕੀਤਾ ਜਾ ਰਿਹਾ। ਨਹੀਂ, ਪਹਿਲਾਂ ਨਹੀਂ ਸੀ, ਇਹ ਨਵਾਂ ਹੀ ਹੁਣ ਕੋਈ ਪਤਾ ਲੱਗਾ ਸੀ ਇਸ ਬਾਰੇ, ਤਾਂ ਕਰਕੇ। ਮਾੜੇ ਅਨਸਰ ਨੂੰ ਇਹ ਹੈ ਕਿ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ, ਕਿ ਇਹ ਕੰਮ ਨਾ ਕੀਤਾ ਜਾਵੇ। ਇੱਕ ਸਭ ਤੋਂ ਵੱਡੀ ਮਾੜੀ ਗੱਲ ਹੈ ਦੋਸਤ, ਕੋਈ ਵੀ ਟਰੇਸ ਸਿਸਟਮ ਜਾਂ ਕੋਈ ਲੇਬਲ ਨਹੀਂ ਹੁੰਦਾ ਤੇ ਤੋਂ ਇਹ ਜਿਹੜੇ ਉਹ ਤੋਂ ਉਹਨਾਂ ਕੋਲ ਲੈਂਦੇ ਨੇ, ਉਹਨਾਂ ਨੂੰ ਮੇਰਾ ਇਹ ਹੈ ਕਿ ਉਹ ਤੋਂ ਨਾ ਸ਼ਰਾਬ ਪਰਚੇਜ਼ ਕਰਨ ਕਿਸੇ ਕੋ ਵੀ ਐਸੇ ਜਿਹਦੇ ਉੱਪਰ ਲੇਬਲ ਨਹੀਂ ਹੈ, ਕਿਉਂਕਿ ਉਹ ਪਤਾ ਨਹੀਂ ਕਿ ਉਹ ਸ਼ਰਾਬ ਦੇ ਵਿੱਚ ਕੀ ਹੈ, ਕਿ ਬੋਟਲ ਦੇ ਵਿੱਚ ਕਿਸ ਨੇ ਭਰੀ ਹੈ ਤੇ ਕੀ ਹੈ ਉਹਦਾ ਕੋਈ ਲੇਬਲ ਨਹੀਂ ਹੈ, ਕੋਈ ਕੁਛ ਨਹੀਂ ਹੈ।